ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਦੋ ਪ੍ਰੈਸ ਨੋਟਸ ਜਾਰੀ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੋਟਿਸ ਵੀ ਹੈ। ਹੁਣ ਇਹ ਦੋ ਪ੍ਰੈਸ ਨੋਟਸ ਵੱਖ-ਵੱਖ ਦਿਨਾਂ ਦੇ ਉੱਤੇ ਜਾਰੀ ਹੋਏ ਨੇ। ਇੱਕ ਤਾਂ ਇਕੱਤੀ ਅਗਸਤ ਦਾ ਦੱਸਿਆ ਜਾ ਰਿਹਾ ਔਰ ਦੂਸਰਾ ਲੰਘੇ ਕੱਲ੍ਹ। ਇਹਨਾਂ ਦੋਵਾਂ ਦੇ ਵਿੱਚ ਜਿੱਥੇ ਸੁਖਬੀਰ ਸਿੰਘ ਬਾਦਲ ਦਾ ਜ਼ਿਕਰ ਹੋਇਆ ਹੈ, ਉੱਥੇ ਹੀ ਬਾਗੀ ਅਕਾਲੀਆਂ ਵਾਸਤੇ ਵੀ ਕੋਈ ਬਾਹਲੀ ਚੰਗੀ ਖਬਰ ਨਹੀਂ ਹੈ। akalidal ਦਾ ਬਾਗੀ ਧੜਾ, ਜਿਸ ਦੀ ਚਿੱਠੀ ਤੋਂ ਬਾਅਦ ਇਹ ਸਾਰਾ ਕਾਰਜਕ੍ਰਮ ਸ਼ੁਰੂ ਹੋਇਆ, ਜਿਸ ਦੀ ਚਿੱਠੀ ਤੋਂ ਬਾਅਦ ਇਹ ਸਾਰਾ ਪ੍ਰੋਸੈਸ ਅਮਲ ਦੇ ਵਿੱਚ ਲਿਆਂਦਾ ਗਿਆ ਔਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਤੋਂ ਬਾਅਦ ਹੁਣ ਬਾਗੀ ਅਕਾਲੀ ਵੀ ਇਸ ਦੇ ਵਿੱਚ ਘਿਰਦੇ ਨਜ਼ਰ ਆਏ ਨੇ ਔਰ ਦੋ ਵੱਖ-ਵੱਖ ਪ੍ਰੈਸ ਨੋਟਸ ਦੇ ਜ਼ਰੀਏ ਘਿਰਦੇ ਨਜ਼ਰ ਆਏ ਨੇ। ਪਹਿਲੀ ਗੱਲ ਤਾਂ ਉਹ ਜਿਹੜੀ ਲੰਘੇ ਕੱਲ੍ਹ ਸਾਹਮਣੇ ਆਈ ਹੈ, ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ ਔਰ ਉਹਦੇ ਵਿੱਚ ਇਹ ਸਾਫ਼ ਕਹਿ ਦਿੱਤਾ ਗਿਆ ਹੈ ਕਿ ਜਦ ਤੱਕ ਇਹ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਲੰਬਿਤ ਹੈ, ਜਦ ਤੱਕ ਇਸ ਉੱਤੇ ਕੋਈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਨਹੀਂ ਸੁਣਾ ਦਿੱਤਾ ਜਾਂਦਾ, ਉਦੋਂ ਤੱਕ ਜਿਹੜੀ ਆਪਸੀ ਜਿਹੜੀ ਕਾਟੋ ਕਲੇਸ਼ ਹੈ, ਜਿਹੜਾ ਆਪਸੀ ਵਿਵਾਦ ਹੈ, ਜਿਹੜੀਆਂ ਆਪਸੀ ਟਿੱਪਣੀਆਂ ਨੇ, ਉਹ ਬੰਦ ਕਰ ਦਿੱਤੀਆਂ ਜਾਣ। akalidal ਦੇ ਜਿਹੜੇ ਲੀਡਰ ਨੇ, ਭਾਵੇਂ ਉਹ ਬਾਗੀ ਨੇ ਭਾਵੇਂ ਉਹ ਦੂਜੇ ਨੇ, ਇਹ ਦੋਵੇਂ ਇੱਕ ਦੂਸਰੇ ਦੇ ਉੱਤੇ ਕੀ ਦਿੱਤੀਆਂ ਜਾ ਰਹੀਆਂ ਤੋਹਮਤਾਂ ਜਿਹੜੀਆਂ ਨੇ ਉਹ ਬੰਦ ਕਰ ਦੇਣ। ਹੁਣ ਇਹਦਾ ਤਰਕ ਇਹ ਦਿੱਤਾ ਗਿਆ ਕਿ ਇਹਦੇ ਨਾਲ ਦੋ ਚੀਜ਼ਾਂ ਅਮਲ ਦੇ ਵਿੱਚ ਆ ਰਹੀਆਂ। ਇੱਕ ਤਾਂ ਜਿਹੜਾ ਕੇਸ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਚੱਲਦਾ ਪਿਆ, ਉਹਦੇ ਵਿੱਚ ਵਿਘਨ ਪੈ ਰਿਹਾ, ਉਹਦੇ ਵਿੱਚ ਜਿਹੜੀ ਹੈ ਕਿਤੇ ਨਾ ਕਿਤੇ ਗਲਤ ਇਨਫੋਰਮੇਸ਼ਨ ਬਾਹਰ ਜਾ ਰਹੀ ਹੈ ਜਾਂ ਫਿਰ ਫੈਬਰੀਕੇਟਡ ਇਨਫੋਰਮੇਸ਼ਨ ਬਾਹਰ ਜਾ ਰਹੀ ਹੈ। ਔਰ ਦੂਜੀ ਗੱਲ, ਜਿਹੜੀ ਸਿੱਖਾਂ ਦੀ ਸਿਰਮੌਰ ਸੰਸਥਾ ਆ ਸ੍ਰੀ ਅਕਾਲ ਤਖਤ ਸਾਹਿਬ ਹੈ, ਉਹਦੀ ਗਰਿਮਾ ਦੇ ਉੱਤੇ, ਉਹਦੀ ਮਰਿਆਦਾ ਦੇ ਉੱਤੇ, ਉਹਦੀ ਅਡੋਲਤਾ ਦੇ ਉੱਤੇ ਸਵਾਲ ਖੜ੍ਹੇ ਹੋ ਰਹੇ ਹੈ, ਜਿਸ ਕਾਰਨ ਇਹ ਹੁਕਮ ਜਾਰੀ ਹੋਇਆ ਹੈ ਕਿ ਜਦ ਤੱਕ ਇਹਦੇ ਉੱਤੇ ਕੋਈ ਹੁਕਮ ਨਹੀਂ ਆ ਜਾਂਦਾ, ਉਦੋਂ ਤੱਕ ਅਕਾਲੀ ਲੀਡਰ ਜਿਹੜੇ ਇੱਕ ਦੂਸਰੇ ਦੇ ਖਿਲਾਫ ਬੋਲ ਰਹੇ, ਭਾਵੇਂ ਉਹ ਬਾਗੀ ਹੋਣ ਭਾਵੇਂ ਉਹ ਬਾਦਲ ਧੜਾ ਹੋਵੇ, ਇਹ ਦੋਵੇਂ ਇੱਕ ਦੂਸਰੇ ਦੇ ਉੱਤੇ ਕੋਈ ਚਿੱਕੜ ਨਾ ਸੁੱਟਣ, ਇਹ ਦੋਵੇਂ ਇਹ ਦੋਵੇਂ ਧੜਿਆਂ ਦੇ ਲੀਡਰ ਜਿਹੜੇ ਨੇ ਇੱਕ ਦੂਸਰੇ ਦੇ ਉੱਤੇ ਕੋਈ ਤੋਹਮਤ ਨਾ ਛਿੜਕਣ, ਜਿਹਦੇ ਨਾਲ ਕੌਮ ਦਾ ਤੇ ਪੰਥ ਦਾ ਤੇ ਇਸ ਕੇਸ ਦਾ ਭਲਾ ਹੋਵੇਗਾ। ਹੁਣ ਇਹ ਇੱਕ ਨੋਟਿਸ ਜਾਰੀ ਹੋ ਗਿਆ, ਇਹਦੇ ਨਾਲ ਬਾਗੀ ਧੜਾ ਜਿਹੜਾ ਲਗਾਤਾਰ ਬਿਆਨਬਾਜ਼ੀ ਦੇ ਰਿਹਾ ਸੀ, ਹੋ ਸਕਦਾ ਕਿ ਉਹ ਸ਼ਾਇਦ ਓਨੇ ਬਿਆਨ ਨਾ ਦੇਣ। ਦੂਜੀ ਗੱਲ ਇਹ ਹੈ ਕਿ ਸਵਾਲ ਇੱਥੇ ਇਹ ਵੀ ਖੜਦਾ ਆ ਕਿ ਕੀ ਇਸ ਹੁਕਮ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਉੱਤੇ ਛਿੜਕਿਆ ਜਾ ਰਿਹਾ ਜਿਹੜਾ ਚਿੱਕੜ ਹੈ, ਉਸ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਜਾਂ ਫਿਰ ਜਿਹੜੇ ਦੇਰ ਸਵੇਰ ਖੁਲਾਸੇ ਕੀਤੇ ਜਾ ਰਹੇ ਨੇ, ਕਥਿਤ ਖੁਲਾਸੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਠੱਲ ਪਾਉਣ ਦੀ ਕੋਸ਼ਿਸ਼ ਹੈ। ਇਹ ਸਵਾਲ ਅਜੇ ਵੀ ਉਸੇ ਤਰ੍ਹਾਂ ਬਰਕਰਾਰ ਹੈ। ਖੈਰ, ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਇਨ ਬਿਨ ਮੰਨਣਾ ਇਹ ਕਰਤੱਵ ਹੈ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਇੱਕ ਧਾਰਮਿਕ ਸੰਸਥਾ ਹੋਣ ਦੇ ਨਾਲ ਨਾਲ ਪੰਥ ਦੇ ਕੌਮ ਦੇ ਦਿਲਾਂ 'ਚ ਵੀ ਵਸਦੇ ਨੇ ਔਰ ਇੱਕ ਬੜਾ ਵੱਡਾ ਅਡੋਲ ਤਖਤ ਹੈ। ਦੂਜੀ ਗੱਲ, ਜਿਹੜਾ ਦੂਸਰਾ ਨੋਟਿਸ ਜਾਰੀ ਹੋਇਆ ਉਹਦੇ ਵਿੱਚ ਕੁਝ ਸਤਾਰਾਂ ਨਾਮ ਦੱਸੇ ਗਏ ਨੇ। ਇਹ ਸਤਾਰਾਂ ਨਾਮ ਉਹ ਨੇ ਜਿਹੜੇ ਅਕਾਲੀ ਸਰਕਾਰ ਵੇਲੇ ਕੈਬਨਿਟ ਦਾ ਹਿੱਸਾ ਰਹੇ ਨੇ, ਪੰਜਾਬ ਕੈਬਨਿਟ ਦਾ ਹਿੱਸਾ ਰਹੇ ਨੇ। ਇਹਦੇ ਵਿੱਚ ਕੁਝ ਹੁਣ ਅਹਿਮ ਨਾਮ ਹੈ ਜਿਹੜੇ ਕਸੂਤੇ ਫਸ ਸਕਦੇ ਨੇ। ਇਹਨਾਂ ਦੇ ਵਿੱਚੋਂ ਬਾਗੀ ਧੜੇ ਦੇ ਅੰਦਰ ਸ਼ਾਮਿਲ bibijagirkaur, ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ ਵਰਗੇ ਲੀਡਰ ਨੇ ਜਿਹੜੇ ਬਾਗੀ ਧੜੇ ਦੇ ਨਾਲ ਜੁੜੇ ਹੋਏ ਨੇ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਆਵਾਜ਼ ਚੁੱਕਦੇ ਰਹੇ ਨੇ। ਹੁਣ ਇਸ ਦੇ ਵਿੱਚ ਸਿਰਫ ਇਹ ਲੀਡਰ ਨਹੀਂ, ਸਗੋਂ bikramsinghmajithiya ਵੀ ਇੱਕ ਅਹਿਮ ਹਿੱਸਾ ਰਹੇ ਨੇ। bikramsinghmajithiya ਵੀ ਉਸ ਕੈਬਨਿਟ ਦਾ ਹਿੱਸਾ ਰਹੇ ਨੇ ਜਿਸ ਕੈਬਨਿਟ ਦਾ ਜ਼ਿਕਰ, ਯਾਨੀ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੀ ਕੈਬਨਿਟ ਦਾ ਜ਼ਿਕਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪਹਿਲਾਂ ਕੀਤਾ ਗਿਆ ਸੀ। ਹੁਣ ਇਹਨਾਂ ਨਾਮਾਂ ਨੂੰ, ਇਹਨਾਂ ਸਤਾਰਾਂ ਨਾਮਾਂ ਨੂੰ, ਜਿਨ੍ਹਾਂ ਦੇ ਵਿੱਚ ਇਹ ਵੱਡੇ ਲੀਡਰ ਵੀ ਸ਼ਾਮਿਲ ਨੇ, ਉਹਨਾਂ ਨੂੰ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਗਿਆ ਕਿ ਆਪੋ ਆਪਣੀ ਜਿਹੜੀ ਸਪਸ਼ਟੀਕਰਨ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਕਰ ਦਿੱਤਾ ਜਾਵੇ। ਹੁਣ ਇਹਨਾਂ ਨੂੰ ਵੀ ਹੁਕਮ ਜਾਰੀ ਕੀਤਾ ਗਿਆ ਕਿ ਸਤਾਰਾਂ ਦੇ ਸਤਾਰਾਂ ਜਣੇ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਨਤਮਸਤਕ ਹੋਣ ਔਰ ਉੱਥੇ ਪਹੁੰਚ ਕੇ ਆਪਣਾ ਸਪਸ਼ਟੀਕਰਨ ਜਾਰੀ ਕੀਤਾ ਜਾਵੇ ਕਿ ਉਹਨਾਂ ਦਾ ਕੀ ਰੋਲ ਸੀ ਉਸ ਵੇਲੇ, ਜਿਨ੍ਹਾਂ ਮੁੱਦਿਆਂ ਦੇ ਆਧਾਰ ਦੇ ਉੱਤੇ ਬਾਗੀ ਧੜੇ ਨੇ ਚਿੱਠੀ ਦਿੱਤੀ ਸੀ, ਉਹਨਾਂ ਮੁੱਦਿਆਂ ਦੇ ਵਿੱਚ, ਉਸ ਟਾਈਮਲਾਈਨ ਦੇ ਵਿੱਚ ਇਹਨਾਂ ਲੀਡਰਾਂ ਦਾ ਕੀ ਆਧਾਰ ਸੀ, ਇਹਨਾਂ ਲੀਡਰਾਂ ਦਾ ਕੀ ਰੋਲ ਸੀ, ਆਪਣਾ ਸਪਸ਼ਟੀਕਰਨ ਪੇਸ਼ ਕੀਤਾ ਜਾਵੇ। ਹੁਣ ਕਸੂਤੇ ਫਸਦੇ ਨਜ਼ਰ ਆ ਰਹੇ ਨੇ ਬੇਸ਼ੱਕ, ਕਿਉਂਕਿ bibijagirkaur ਉਹਨਾਂ ਲੀਡਰਾਂ ਦੇ ਵਿੱਚੋਂ ਨੇ ਜਿਨ੍ਹਾਂ ਨੇ ਆਵਾਜ਼ ਚੁੱਕੀ ਸੀ, ਸਿਕੰਦਰ ਸਿੰਘ ਮਲੂਕਾ ਉਹਨਾਂ ਲੀਡਰਾਂ ਦੇ ਵਿੱਚੋਂ ਨੇ, ਪਰਮਿੰਦਰ ਸਿੰਘ ਢੀਂਡਸਾ ਉਹਨਾਂ ਲੀਡਰਾਂ ਦੇ ਵਿੱਚੋਂ ਨੇ ਜਿਨ੍ਹਾਂ ਨੇ ਆਵਾਜ਼ ਚੁੱਕੀ ਸੁਖਬੀਰ ਬਾਦਲ ਦੇ ਖਿਲਾਫ। ਹਾਲਾਂਕਿ ਪਹਿਲਾਂ ਬੜੇ ਪ੍ਰਮਾਣ ਮਿਲਦੇ ਰਹੇ ਨੇ ਕਿ ਸਿਕੰਦਰ ਸਿੰਘ ਮਲੂਕਾ ਜਾਂ ਪਰਮਿੰਦਰ ਸਿੰਘ ਢੀਂਡਸਾ ਜਾਂ bibijagirkaur ਬਾਦਲ ਪਰਿਵਾਰ ਨਾਲ ਸਿੱਧੇ ਤੌਰ ਤੇ ਜੁੜੇ ਰਹੇ ਨੇ। ਇੱਥੋਂ ਤੱਕ ਵੀ ਕਈ ਗੱਲਾਂ ਕੀਤੀਆਂ ਜਾ ਚੁੱਕੀਆਂ ਨੇ ਕਿ ਜੋ ਜੋ ਮਸਲੇ ਸਾਹਮਣੇ ਆਏ ਸੀ ਉਹਨਾਂ ਦੇ ਵਿੱਚ ਇਹਨਾਂ ਦਾ ਵੀ ਯੋਗਦਾਨ ਰਿਹਾ, ਭਾਵੇਂ ਉਹ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਛੇ ਛੇ ਰੁਪਏ 'ਚ ਵੇਚਣ ਦੀ ਗੱਲ ਕੀਤੀ ਜਾਵੇ ਤੇ ਉਸ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਨਜ਼ਰ ਆਉਂਦੇ ਨੇ। bibijagirkaur ਨੂੰ ਲੈ ਕੇ ਵੱਖ-ਵੱਖ ਇਲਜ਼ਾਮ ਵੱਖ-ਵੱਖ ਜਥੇਬੰਦੀਆਂ ਦੇ ਆਗੂ ਲਾ ਚੁੱਕੇ ਨੇ ਔਰ ਦੂਜੇ ਪਾਸੇ ਸਿਕੰਦਰ ਸਿੰਘ ਮਲੂਕਾ ਨੂੰ ਲੈ ਕੇ ਵੀ ਚਰਚੇ ਵਾਧੂ ਨੇ। ਖੈਰ, ਇਧਰਲੇ ਪਾਸੇ bikramsinghmajithiya ਨੂੰ ਵੀ ਹੁਣ ਆਪਣਾ ਸਪਸ਼ਟੀਕਰਨ ਪੇਸ਼ ਕਰਨਾ ਪਵੇਗਾ। ਇਹ ਸਾਰੇ ਲੀਡਰ ਵੀ ਇਸੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਹੁਣ ਵੱਡਾ ਸਵਾਲ ਤਾਂ ਇਹ ਹੈ ਕਿ ਇਸ ਸਾਰੇ ਮਾਮਲੇ ਦਾ, ਕਿਊਮੂਲੇਟਿਵ ਮਾਮਲੇ ਦਾ ਹੱਲ ਕੀ ਹੈ, ਕਿੱਥੇ ਜਾ ਕੇ ਇਹਦਾ ਨਤੀਜਾ ਨਿਕਲੇਗਾ ਔਰ ਨਤੀਜੇ ਤੋਂ ਬਾਅਦ ਜੇ ਸੁਖਬੀਰ ਬਾਦਲ ਨੂੰ ਸਜ਼ਾ ਲੱਗਦੀ ਹੈ ਤਾਂ ਕੀ ਇਹਨਾਂ ਸਾਰੇ ਲੀਡਰਾਂ ਨੂੰ ਵੀ, ਸਤਾਰਾਂ ਦੇ ਸਤਾਰਾਂ ਲੀਡਰਾਂ ਨੂੰ ਸਜ਼ਾ ਲੱਗੂਗੀ ਜਾਂ ਫਿਰ ਇਕੱਲੇ ਸੁਖਬੀਰ ਬਾਦਲ ਨੂੰ? ਪਰ ਹੁਣ ਜੇ ਚਿੱਠੀ ਦਿੱਤੀ ਹੈ ਤੇ ਉਸ ਦਾ ਸੇਕ ਆਪ ਨੂੰ ਵੀ ਭੁਗਤਣਾ ਪਵੇਗਾ। ਹੋ ਸਕਦਾ ਹੈ ਕਿ ਇੱਧਰ ਵੱਲ ਨੂੰ ਵੀ ਕਿਤੇ ਨਾ ਕਿਤੇ ਥੋੜੀਆਂ ਲਾਟਾਂ ਆ ਜਾਣ, ਪਰ bibijagirkaur ਜਾਂ ਫਿਰ ਬਾਗੀ ਧੜੇ ਨੇ ਆਪਣੇ ਬਿਆਨਾਂ 'ਚ ਇਹ ਤਾਂ ਸਾਫ਼ ਜ਼ਾਹਿਰ ਕਰ ਦਿੱਤਾ ਹੈ ਕਿ ਅਸੀਂ ਵੀ ਤਿਆਰ ਹਾਂ, ਕਿਸੇ ਕਿਸਮ ਦੀ ਕਾਰਵਾਈ ਹੋਵੇਗੀ ਅਸੀਂ ਵੀ ਪ੍ਰੋਪਰ ਸਰੈਂਡਰ ਜਿਹੜਾ ਉਹ ਕਰ ਦਿੱਤਾ ਹੋਇਆ। ਹੁਣ ਦੇਖਣਾ ਹੋਵੇਗਾ ਕਿ ਹੁਕਮ ਕੀ ਆਉਂਦੇ ਨੇ, ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਆਸਾਰ ਬਣਦੇ ਨੇ ਔਰ ਕੀ ਅੰਤ ਦੇ ਵਿੱਚ ਫੈਸਲਾ ਸੁਣਾਇਆ ਜਾਂਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।